ਅ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੁਸਾਇਟੀ ਰਜਾਇਨਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲੇ ਦੇ ਨਾਲ ਬਹੁਤ ਹੀ ਵਧੀਆ ਉਪਰਾਲਾ ਜੋ ਬੱਚਿਆਂ ਦੇ ਗੁਰਮਤਿ ਕੈਂਪ ਦਾ ਚੱਲ ਰਿਹਾ ਹੈ। ਸਾਹਿਬ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਜੇ ਪਾਤਸ਼ਾਹ ਤੇ ਇਹਨਾਂ ਦੇ ਜੀਵਨ ਨੂੰ ਸਮਰਪਿਤ ਇਹ ਤਿੰਨ ਰੋਜ਼ਾ ਕੈਂਪ ਸਾਡਾ ਚੱਲ ਰਿਹਾ ਵਾ। ਅਹ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ, ਆਪਣੇ ਕਲਚਰ ਦੇ ਨਾਲ, ਪੰਜਾਬੀ ਦੇ ਨਾਲ ਜੋੜਨ ਦੇ ਲਈ ਬਹੁਤ ਹੀ ਇਹ ਵੱਡਾ ਉਪਰਾਲਾ ਚੱਲ ਰਿਹਾ ਹੈ, ਜਿਸ ਦੇ ਵਿੱਚ ਦਸਰਿਆਂ ਦੀਆਂ ਸੇਵਾਵਾਂ ਵੀ ਜੋ ਚੱਲ ਰਹੀਆਂ ਹਨ। ਕੋਸ਼ਿਸ਼ ਜਾਰੀ ਹੈ ਕਿ ਆਪਣਾ ਜੋ ਸਾਡੇ ਬੱਚੇ ਨੇ, ਸਾਡਾ ਭਵਿੱਖ ਹਨ, ਉਹ ਗੁਰਮਤਿ ਦੇ ਨਾਲ ਜੁੜਨ, ਕੀਰਤਨ ਦੇ ਨਾਲ ਜੁੜਨ, ਪੰਜਾਬੀ ਦੇ ਨਾਲ ਜੁੜਨ, ਕਿਉਂਕਿ ਜੋ ਸਾਡਾ ਮੂਲ ਹੈ, ਜੋ ਸਾਡੀਆਂ ਜੜ੍ਹਾਂ ਹਨ, ਮੇਨ ਮਨੋਰਥ ਇਹੀ ਹੈ ਕਿ ਸਾਡੇ ਬੱਚੇ ਗੁਰਸਿੱਖੀ ਦੇ ਨਾਲ ਜੁੜੇ ਰਹਿਣ, ਸਾਡੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਉਹਨਾਂ ਨੂੰ ਪਤਾ ਹੋਵੇ, ਆਪਣੀ ਮਾਤਰ ਭਾਸ਼ਾ ਬਾਰੇ ਉਹਨਾਂ ਨੂੰ ਪਤਾ ਹੋਵੇ। ਜੋ ਵੀ ਹੈ, ਇਹ ਬਹੁਤ ਉੱਦਮ ਉਪਰਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਤੇ ਨਾਲ ਹੀ ਭੈਣ ਜੀ ਪ੍ਰਭਜੋਤ ਕੌਰ, ਗਗਨਦੀਪ ਸਿੰਘ ਤੇ ਉਹਨਾਂ ਦੀ ਸਾਰੀ ਟੀਮ, ਇਹ ਸਾਰਾ ਉਪਰਾਲਾ ਉਹਨਾਂ ਨੇ ਆਰੰਭਿਆ ਤਿੰਨ ਦਿਨ ਦਾ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਇਹ ਰੈਗੂਲਰ ਕੈਂਪ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ। ਬੱਚੇ ਬਹੁਤ ਕੁਝ ਸਿੱਖਦੇ ਹਨ, ਗ੍ਰਹਿਣ ਕਰਦੇ ਹਨ। ਉਹਨਾਂ ਨੂੰ ਗੁਰਦੁਆਰਾ ਸਾਹਿਬ ਕਿਵੇਂ ਆਉਣਾ ਹੈ, ਕਿਵੇਂ ਮੱਥਾ ਟੇਕਣਾ ਵਾ, ਹਰ ਗੱਲ ਦਾ ਉਹਨਾਂ ਨੂੰ ਦੱਸਿਆ ਜਾਂਦਾ ਵਾ। ਹਰ ਗੱਲ ਯਤਨ ਕੀਤਾ ਜਾਂਦਾ ਹੈ ਕਿ ਉਹ ਗੁਰਸਿੱਖੀ ਦੇ ਨਾਲ ਜੁੜੇ ਰਹਿਣ। ਅਰਦਾਸ ਹੈ, ਮਹਾਰਾਜ ਇਹਨਾਂ ਸੁਹਿਰਦ ਕਾਰਜਾਂ ਦੇ ਵਿੱਚ ਸਾਨੂੰ ਸਫਲਤਾ ਬਖਸ਼ਿਸ਼ ਕਰਨ, ਆਪਾਂ ਸਾਰੇ ਹੀ ਗੁਰਸਿੱਖੀ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰ ਕੇ ਅੱਗੇ ਰੱਖੀਐ, ਜਿਤ ਦਿਸੈ ਦਰਬਾਰ। ਅੰਮ੍ਰਿਤ ਵੇਲਾ ਸਚ ਨਾਮ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਕੀਤਾ ਨਾ ਹੋਏ। ਆਪੇ ਆਪ ਨਿਰੰਜਨ ਸੋਏ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ।
ਨਾਦੰ ਗੁਰਮੁਖ ਵੇਦੰ।
ਪਰਮਾ।
ਗੁਰ ਪਾਰਬਤੀ ਮਾਈ।
ਗੁਰ ਪਾਰਬਤੀ ਮਾਈ।
ਜੇ ਹੋ ਜਾਣਾ ਆਖਾ ਨਾਹੀ।
ਜੇ ਹੋ ਜਾਣਾ ਆਖਾ ਨਾਹੀ।
ਕਹਿਣਾ ਕਥਨ ਨ ਜਾਈ।
ਕਹਿਣਾ।
ਜੇ ਕੋ ਮਨ ਜਾਣੈ ਮਨ ਕੋਇ। ਜੇ ਕੋ ਮਨ ਜਾਣੈ। ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ। ਹਮਰੀ ਕਰੋ ਹਾਥ ਦੈ ਰੱਛਾ। ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ। ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ। ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ। ਸੇਵਕ ਸਿੱਖ ਸਭੈ ਕਰੀਐ। ਪੂਰਨ ਹੋਏ ਹਮਾਰੀ। ਜੋ ਬਰ ਚਾਹੂੰ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ। ਭਲੇ ਬੁਰੇ ਕੀ ਪੀਰ ਪਛਾਨਤ। ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ। ਚੀਂਟੀ ਤੇ ਕੁੰਚਰ ਅਸਥੂਲਾ। ਸਭ
ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ। ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ।
ਸੰਬਤ ਸਤਰਹ ਸਹਸ ਭਣੀਜੈ। ਅਰਧ ਸਹਸ ਪੁਨ ਤੀਨ ਕਹੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ। ਤੀਰ ਸਤੁਦ੍ਰਵ ਗ੍ਰੰਥ ਸੁਧਾਰਾ।
ਤੇਰੀ ਕਜ਼ਨ ਤੋਂ ਵੱਡਾ ਮੇਰੇ ਭੈਣਾਂ ਵੱਡਾ, ਮੇਰੇ ਭਰਾ ਤੇਰੀ ਕਜ਼ਨ ਤੋਂ ਵੱਡਾ ਸੀਗਾ।
ਗੁਰੂ ਗੁਰੂ ਜੀ। ਵਾਹਿਗੁਰੂ ਗੁਰੂ ਜੀ, ਗੁਰੂ ਜੀ, ਸ੍ਰੀ ਵਾਹਿਗੁਰੂ।
ਇਹ ਮੁੱਕਾ ਆ।
ਚੱਕਰ ਚਿਹਨ ਅਰ ਬਰਨ ਜਾਤ ਹਰ ਪਾਤ ਨਹਿਨ ਜਿਹ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨ ਸਕਤ ਕੇ ਅਚਲ ਮੂਰਤ ਅਨੁਪਉ ਪ੍ਰਕਾਸ਼ ਹਮ ਤੋਜ ਕਹਿਜੈ।
ਦੂਸਰੀ ਪਾਤਸ਼ਾਹੀ,
ਕੋਟ ਇੰਦਰ ਇੰਦਰਾਨ ਸ਼ਾਹੋ ਸ਼ਾਹਾਨ ਗਣੀਜੈ ਤੇਰ ਪਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ ਬਨ ਤ੍ਰਿਣ ਕਹਿਤ ਤਵ ਸਰਬ ਨਾਮ।
ਤੀਸਰੀ ਪਾਤਸ਼ਾਹੀ, ਚੌਥੀ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ, ਅੱਠਵੀਂ ਪਾਤਸ਼ਾਹੀ,
ਕਥੈ ਕਵਨ ਕਰਮ ਨਾਮ ਵਰਨਤ ਸੋ ਮਤ।
ਨੌਵੀਂ ਪਾਤਸ਼ਾਹੀ, ਦਸਵੀਂ ਪਾਤਸ਼ਾਹੀ।
ਕਥੈ ਕਵਨ ਕਰਮ ਨਾਮ ਵਰਨਤ ਸੋ ਮਤ।
ਔਰ ਸਾਹਿਬਜ਼ਾਨ ਗੁਰੂ। ਵੈਰੀ ਗੁੱਡ, ਬੱਚਿਆਂ ਨੇ ਬਹੁਤ ਵਧੀਆ ਸੁਣਾਇਆ ਜੀ।
ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਦਇਆਲੰ ਸਰੂਪੇ।
ਇੱਕ ਵਾਰੀ ਫੇਰ ਬੋਲਣਾ ਹੈ।
ਸਦਾ ਅੰਗ ਸੰਗੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਅਭੰਗੰ ਵਿਭੂਤੇ।
ਨਹੀਂ, ਪਾਪਾ ਨੇ ਇਹ ਸ਼ਬਦ ਦਾ ਗਾਣਾ ਯਾਦ ਹੈ? ਚਲੋ ਸ਼ੁਰੂ ਕਰੋ।
ਆਨੰਦ ਗੁਣ ਨਿਧਾਨ ਗੁਣ ਨਿਧਾਨ ਗੁਰੂ ਗਰੀਬ ਨਵਾਜ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਸਹੀ ਤੇ ਤੁਸੀਂ ਆ ਜਿਸ ਚੰਦਾ ਉਗਵੇ, ਜਿਸ
ਵਾਹਿਗੁਰੂ ਵਾਹਿਗੁਰੂ।
ਜਿਸ ਚੰਦਾ ਉਗਵੈ, ਜਿਸ ਚੰਦਾ ਉਗਵੈ,
ਮਨ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ।
ਪੂਰਨ ਬਲਿਹਾਰੀ, ਪੂਰਨ ਬਲਿਹਾਰੀ।
ਸੂਰਜ ਤੁਮ ਧਾਏ।
ਜੈ ਮਨ ਮੇਰੇ ਹਰ ਕੇ ਚਰਨ ਰਵੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ।
ਧੰਨ ਧੰਨ ਗੁਰੂ ਅੰਗਦ ਦੇਵ ਜੀ, ਧੰਨ ਧੰਨ ਗੁਰੂ ਅੰਗਦ ਦੇਵ ਜੀ।
ਤਰਸ ਪਿਆਸ ਮੇਰੋ ਮਨ ਮੋਹਿਓ।
ਗੁਰ ਬਿਨ
ਤਰਸ ਪਿਆਸ ਮੇਰੋ ਮਨ ਮੋਹਿਓ। ਹਰ ਪੰਖ ਲਗਾਏ ਮਲੀਜੈ।
ਵਾਹਿਗੁਰੂ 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 ਵਾਹਿਗੁਰੂ
ਹਾਂਜੀ ਵਾਹਿਗੁਰੂ ਜੀ, ਧਿਆਨ ਦਿਓ ਸਾਰੇ ਇਧਰ।
ਲਗਾਏ ਮਲੀਜੈ ਮਨ ਮੇਰੇ ਹਰ ਕੇ ਚਰਨ ਰਵੀਜੈ।
ਗੁਰੂ ਅੰਗਦ ਦੇਵ ਜੀ ਬਾਰੇ ਤੁਹਾਨੂੰ ਹੁਣ ਦੱਸਣਗੇ, ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਨਾ ਵਾ। ਕੈਂਪ ਦੇ ਵਿੱਚੋਂ ਆਪਾਂ ਨੇ ਕੁਝ ਨਾ ਕੁਝ ਸਿੱਖ ਕੇ ਜਾਣਾ ਪੁੱਤਰ, ਇਸ ਤਰ੍ਹਾਂ ਨਹੀਂ ਚਲੇ ਜਾਣਾ, ਠੀਕ ਹੈ?
ਮਨ ਮੇਰੇ ਹਰ ਕੇ
ਹਾਂ, ਸ਼ੈਤਾਨੀਆਂ ਨਹੀਂ ਕਰਨੀਆਂ, ਇਹ ਬੜੇ ਧਿਆਨ ਦੇ ਨਾਲ।
ਮਨ ਮੇਰੇ ਮਨ ਮੇਰੇ
ਕੀ ਨਾਮ ਦੱਸੋ, ਨਾਂ ਕੀ ਸੀ ਉਹਨਾਂ ਦਾ?
ਹਰ ਕੇ ਚਰਨ,
ਹਾਂ, ਆ ਜਾ ਇੱਥੇ, ਇੱਥੇ ਅੰਗਦ ਨਾਨਕ ਦੇਵ ਜੀ ਦੇ ਪੁੱਤਰ
ਬਾਬਾ ਸ਼੍ਰੀ ਚੰਦ ਜੀ।
ਹਰ ਕੇ ਚਰਨ ਰਵੀਜੈ।
ਤੇ ਦੂਜੇ ਬਾਬਾ ਲਖਮੀ ਦਾਸ ਜੀ।
ਤਰਸ ਪਿਆਸ ਮੇਰੋ ਮਨ ਮੋਹਿਓ।
ਹਾਂ, ਉਹ ਦੋ ਪੁੱਤ ਸੀਗੇ, ਦੋ ਪੁੱਤਰ ਸੀ ਮਹਾਰਾਜ ਦੇ। ਉੱਦਾਂ ਤਾਂ ਆਪਾਂ ਸਾਰੇ ਹੀ ਮਹਾਰਾਜ ਦੇ ਬੱਚੇ ਆ, ਤੇ ਪਰ ਉਹਨਾਂ ਦੇ ਦੋ ਪੁੱਤਰ ਸੀ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ।
ਹਰ ਪੰਖ ਲਗਾਏ ਮਲੀਜੈ, ਹਰ ਪੰਖ ਲਗਾਏ ਮਲੀਜੈ।
ਤੇ ਉਹਨਾਂ ਨੂੰ ਕਿਉਂ ਨਹੀਂ ਗੁਰੂ ਬਣਾਇਆ ਮਹਾਰਾਜ ਨੇ? ਗੁਰੂ ਅੰਗਦ ਦੇਵ ਜੀ ਕੌਣ ਸੀਗੇ ਮਹਾਰਾਜ ਦੇ?
ਮਨ ਮੇਰੇ ਹਰ ਕੇ ਚਰਨ ਰਵੀਜੈ।
ਅੱਜ ਉਹ ਵੀ ਤੁਸੀਂ ਜੇ ਤਾਂ ਨਹੀਂ ਪਤਾ ਲੱਗਦੀ, ਆਪਣੇ ਮਾਤਾ ਪਿਤਾ ਤੋਂ ਵੀ ਕਹੀਂ ਨਾਲ ਆਏ, ਉਹਨਾਂ ਨੂੰ ਪੁੱਛਣੀ ਆ ਵੀ ਕੀ ਗੱਲ ਸਾਖੀ ਸੁਣਾਈ।
ਮਨ ਮੇਰੇ ਹਰ ਕੇ ਚਰਨ ਰਵੀਜੈ।
ਠੀਕ ਹੈ, ਗੱਲਾਂ ਚੇਤੇ ਰੱਖਣੀਆਂ। ਤੇ ਹੁਣ ਹਾਂ, ਤੂੰ ਪਹਿਲਾਂ ਪੁੱਤ ਦੱਸ ਕੀ ਦੱਸ।
ਹੈ? ਅੱਛਾ, ਕੋਈ ਨਹੀਂ, ਫਿਰ ਕੁਮਾਰ।
ਖੋਜਤ ਖੋਜਤ ਮਾਰਗ ਪਾਇਓ, ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵਕ ਸਾਧੂ ਸੇਵਕ ਰੀਜੈ। ਧਾਰ ਅਨੁਗ੍ਰਹ ਸੁਆਮੀ ਮੇਰੇ, ਹਰ ਅਨੁਗ੍ਰਹ ਸੁਆਮੀ ਮੇਰੇ।
ਤੇ ਜਿਹਨਾਂ ਨੂੰ ਨਹੀਂ ਮਿਲਿਆ ਉਹ ਲੈ ਲੈਣ। ਪੇਪਰ ਆ ਗਿਆ ਹੈ। ਤੇ ਪਾਸ ਲਿਖੋ।
ਨਾਮ ਮਹਾਰਸ ਪੀਜੈ, ਨਾਮ ਮਹਾਰਸ, ਨਾਮ ਮਹਾਰਸ ਪੀਜੈ ਪੀਜੈ।
ਪੇਪਰ ਦੇ ਥੱਲੇ ਲਿਖਣ ਜਾਂ ਉੱਪਰ ਲਿਖਣ ਜਾਂ ਥੱਲੇ ਪੜਨਾ।
ਧਾਰ ਅਨੁਗ੍ਰਹ ਸੁਆਮੀ ਮੇਰੇ, ਧਾਰ ਅਨੁਗ੍ਰਹ ਸੁਆਮੀ ਮੇਰੇ, ਨਾਮ ਮਹਾਰਸ ਪੀਜੈ।
ਇਸ ਤਰ੍ਹਾਂ ਹੀ ਤੁਸੀਂ ਸਾਰਿਆਂ ਨੇ ਲਿਖਣਾ ਹੈਗਾ। ਲਿਖਣਾ ਵੀ ਪੂਰਾ ਥੱਲੇ ਲਿਖਣਾ ਹੈਗਾ। ਬੈਠ ਕੇ ਉੱਪਰ
ਨਾਮ ਮਹਾਰਸ ਪੀਜੈ,
ਨਹੀਂ ਨਹੀਂ ਨਹੀਂ, ਕभी
ਨਾਮ ਮਹਾਰਸ ਪੀਜੈ,
ਮਹਿਮਾਨ ਖੜੇ ਹੋ ਜਾਣ, ਜੇ ਪ੍ਰੋਫੈਸਰ ਸਾਹਿਬ ਸੰਗਤ ਜਾਂਦੀ ਹੈ ਅੰਦਰ, ਤੇ ਗੁਰੂ ਗ੍ਰੰਥ ਸਾਹਿਬ ਸੰਗਤ ਜਾਂਦੀ ਰਹੇਗੀ।
ਨਾਮ ਮਹਾਰਸ ਪੀਜੈ।
ਅਸੀਂ ਆਪ ਜੀ ਖੰਡ ਤੋਂ ਸੰਗਤ ਤੇ ਪੰਜਾਬੀ ਨਹੀਂ ਜਾਣਦੇ, ਤੇ ਸਿੱਖੀ ਦਾ ਸਾਰਾ ਦਾ ਸੇਵਾ ਸਾਰਾ ਦਾ ਗੁਰੂ ਸਾਹਿਬ ਕੋਈ ਬਖਸ਼ਿਸ਼ ਕਰਦੀ ਹੈ।
ਮਨ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਤਰਸ ਪਿਆਸ ਮੇਰੋ ਮਨ ਮੋਹਿਓ, ਤਰਸ ਪਿਆਸ ਮੇਰੋ ਮਨ ਮੋਹਿਓ, ਤਰਸ ਪਿਆਸ ਮੇਰੋ ਮਨ ਮੋਹਿਓ। ਹਰ ਪੰਖ ਲਗਾਏ ਮੈਂ ਲੀਜੈ, ਹਰ ਪੰਖ ਲਗਾਏ ਮੈਂ ਲੀਜੈ। ਮਨ ਮੇਰੇ ਹਰ ਕੇ ਚਰਨ ਮਨ ਮੇਰੇ ਹਰ ਕੇ ਚਰਨ ਰਵੀਜੈ। ਮਨ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿ, ਦਰਸ ਪਿਆਸ ਮੇਰੋ ਮਨ ਮੋਹਿ। ਹਰ ਪੰਖ ਲਗਾਏ ਮਲੀਜੈ, ਹਰ ਪੰਖ ਲਗਾਏ ਮਲੀਜੈ। ਮਨ ਮੇਰੇ ਹਰ ਕੇ, ਮਨ ਮੇਰੇ ਹਰ ਕੇ
ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ।
ਤਰਾਹੇ ਤਰਾਹੇ ਕਰ
ਸ਼ਰਣੀ ਆਏ,
ਤਰਾਹੇ ਤਰਾਹੇ ਕਰ
ਸ਼ਰਣੀ ਆਏ, ਜਲ ਤੋ ਕਿਰਪਾ ਕੀਜੈ। ਜਲ ਤੋ ਕਿਰਪਾ ਕੀਜੈ।
ਕਰ ਗਲੇ ਹੋ ਦਾਸ
ਆਪਣੇ ਕੋ, ਕਰ ਗਲੇ ਹੋ ਦਾਸ ਆਪਣੇ ਕੋ।
ਨਾਨਕ ਆਪਣਾ
ਕੀਜੈ। ਨਾਨਕ ਆਪਣੋ ਕੀਜੈ, ਨਾਨਕ ਆਪਣੋ ਕੀਜੈ, ਨਾਨਕ ਆਪਣੋ ਕੀਜੈ।
ਮਨ ਮੇਰੇ ਹਰ ਕੇ
ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ।
ਦਰਸ ਪਿਆਸ ਮੇਰੋ ਮਨ ਮੋਹਿਓ,
ਦਰਸ ਪਿਆਸ ਮੇਰੋ ਮਨ ਮੋਹਿਓ, ਦਰਸ ਪਿਆਸ ਮੇਰੋ ਮਨ।
ਕਾਇਦਾ ਪੜ੍ਹਾਇਆ ਜਾਂਦਾ ਸੀ। ਇਹ ਕਾਇਦਾ ਕੀ ਸੀਗਾ? ਇਹ ਸੀਗਾ ਗੁਰ ਇਤਿਹਾਸ ਦੇ ਨਾਲ ਰਿਲੇਟਡ, ਸਿੱਖ ਇਤਿਹਾਸ ਦੇ ਨਾਲ ਰਿਲੇਟਡ ਇਹ ਕਾਇਦਾ ਸੀਗਾ। ਜਿੱਦਾਂ ਹੁਣ ਆਪਾਂ ਊੜਾ ਊਂਠ ਪੜ੍ਹਾਉਂਦੇ ਆਪਾਂ ਨੂੰ, ਹਨਾ, ਮਤਲਬ ਇਹ ਊੜਾ ਮੀਨਸ ਊਂਠ, ਊਂਠ ਕਹਿ ਸਕਦੇ ਹਾਂ ਆਪਾਂ। ਪਰ ਉਦੋਂ ਕੀ ਪੜ੍ਹਾਉਂਦੇ ਸੀ? ਊੜਾ, ਊੜਾ ਉਰ। ਉਰ ਸ਼ਬਦ ਬਾਣੀ ਦੇ ਵਿੱਚ ਬੜੀ ਵਾਰੀ ਆਉਂਦਾ ਵਾ, ਪਰ ਆਪਾਂ ਨੂੰ ਨਹੀਂ ਪਤਾ ਵੀ ਉਹਦਾ ਉਹਦਾ ਮਤਲਬ ਕੀ ਹੈ। ਊੜਾ, ਊੜਾ ਉਰ, ਉਰ ਮੀਨਸ ਹਿਰਦਾ। ਹਿਰਦਾ ਇੰਗਲਿਸ਼ ਦੇ ਵਿੱਚ ਆਪਾਂ ਕਵਾਂ- ਕਵਾਂਗੇ ਹਾਰਟ, ਦਿਲ, ਠੀਕ ਹੈ। ਇਹ ਇਹ ਜਿੰਨਾ ਇਹ ਕਾਇਦਾ ਜਿਹੜਾ ਸੀ, ਜਿੰਨੇ ਬਾਣੀ ਦੇ ਅੱਖਰ, ਬਾਣੀ ਦੇ ਵਿੱਚ ਜਿਹੜੇ ਅੱਖਰ ਆਉਂਦੇ ਸੀ, ਉਹਨਾਂ ਦੇ ਮੁਤਾਬਕ ਇਹ ਕਾਇਦਾ ਉਦੋਂ ਪੜ੍ਹਾਇਆ ਜਾਂਦਾ ਸੀ। ਪਰ ਬ੍ਰਿਟਿਸ਼ ਰਾਜ ਨੇ ਸਿੱਖ ਇਤਿਹਾਸ ਨੂੰ ਖਤਮ ਕਰਨ ਦੇ ਲਈ ਇੱਕ ਸਾਜ਼ਿਸ਼ ਦੇ ਅਧੀਨ ਇਹਨਾਂ ਕਾਇਦਿਆਂ ਨੂੰ ਸਾਰੇ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਘਰਾਂ ਘਰਾਂ ਦੇ ਵਿੱਚ ਥਾਂ ਥਾਂ ਤੇ ਇਹ ਇਹ ਸਾਰੇ ਕਾਇਦੇ ਉਹਨਾਂ ਨੇ ਫੂਕ ਦਿੱਤੇ, ਮਤਲਬ ਅੱਗ ਲਾਤੀ ਇਹਨਾਂ ਸਾਰਿਆਂ ਕਾਇਦਿਆਂ ਨੂੰ, ਖਤਮ ਕਰ ਦਿੱਤੇ ਕਾਇਦੇ, ਠੀਕ ਹੈ। ਵੀ ਜਿਹੜੇ ਸਾਡੇ ਬੱਚੇ ਸੀਗੇ, ਪੰਜਾਬ ਦੇ ਬੱਚੇ ਜਾਂ ਭਾਰਤ ਦੇ ਬੱਚੇ, ਉਹ ਸਿੱਖੀ ਦੇ ਨਾਲ ਨਾ ਜੁੜ ਸਕਣ, ਹਨਾ। ਬੜੀ ਡੂੰਘੀ ਸਾਜ਼ਿਸ਼ ਸੀ ਇਹ। ਪਰ ਹੁਣ ਕਿਸੇ ਨੇ ਇਹ ਬੜੀ ਖੋਜ ਕਰਕੇ ਇਹ ਦੁਬਾਰਾ ਜਿਹੜਾ ਕਾਇਦਾ ਇਹ ਛਾਪਿਆ ਵਾ, ਉਹੀ ਕਾਇਦਾ। ਤੇ ਤੁਸੀਂ ਹੁਣ ਇਹ ਇਹਦੇ ਵੱਲ ਧਿਆਨ ਦੇਣਾ ਵਾ ਵੀ ਜਿੱਦਾਂ ਆਪਾਂ ਊੜਾ ਊਠ ਪੜ੍ਹਦੇ ਆ, ਇਹ ਆਪਾਂ ਨੇ ਹੁਣ ਘੱਟੋ ਘੱਟ ਦਸ ਅੱਖਰ ਆਪਾਂ ਨੇ ਅੱਜ ਕਰ ਲੈਣੇ ਕਲਾਸ 'ਚ, ਠੀਕ ਹੈ। ਆਉਂਦਾ ਨਾ ਕਈ ਜਗ੍ਹਾ।
ਹਾਂਜੀ।
ਹਿਰਦੇ ਦਾ ਮਤਲਬ ਹੈਗਾ ਹਾਰਟ, ਦਿਲ, ਠੀਕ ਹੈ। ਊੜਾ ਔਰ, ਔਰ ਮੀਨਸ ਹਿਰਦਾ, ਠੀਕ ਹੈ। ਅਸ, ਹਾਂ, ਜਿੱਦਾਂ ਆਪਾਂ ਪੜ੍ਹਦੇ ਨਾ, ਅਸ ਕਿਰਪਾਨ ਖੰਡੋ ਖੜਗ ਤੋਪਕ ਤਵਰ ਅਰ ਤੀਰ, ਸੈਫ ਸਰੋਈ ਸਹਿਤੀ ਜਹ ਹਮਾਰੇ ਪੀਰ। ਅਸ ਦਾ ਮਤਲਬ ਹੈਗਾ ਘੋੜਾ। ਆਪਣੀ ਬਾਣੀ ਦੇ ਵਿੱਚ ਜਦੋਂ ਕੱਲ੍ਹ ਨੂੰ ਤੁਸੀਂ ਬਾਣੀ ਪੜ੍ਹੋਗੇ, ਤੁਹਾਨੂੰ ਬੜਾ ਸੌਖਾ ਲੱਗਣਾ ਵਾ ਬਾਣੀ ਪੜ੍ਹਨਾ, ਕਿਉਂਕਿ ਤੁਹਾਨੂੰ ਅੱਖਰਾਂ ਦੇ ਅਰਥਾਂ ਦਾ ਪਤਾ ਹੋਣਾ ਉਹਨਾਂ ਦੇ। ਆਏ ਆਹ ਦੇਖੋ, ਹੈਨਾ। ਆਹ ਹਰਿਮੰਦਰ ਸਾਹਿਬ ਗਏ ਤੁਹਾਡੇ ਚੋਂ ਸਾਰੇ?
ਹਾਂਜੀ।
ਅੱਛਾ,
ਸਪੈਸ਼ਲੀ ਜਦੋਂ ਇਸ਼ਨਾਨ ਕਰਦੇ ਆ।
ਹਾਂ, ਇਸ਼ਨਾਨ ਕਰਦੇ ਸਾਰੇ ਸਾਰੇ ਗਏ ਸੀ ਹਰਿਮੰਦਰ ਸਾਹਿਬ। ਹਾਂ, ਆਹ ਦੇਖੋ, ਕੱਕਾ ਹਾਹਾ ਹਾਹਾ ਹਰਿਮੰਦਰ ਸਾਹਿਬ, ਕੱਕਾ ਕੜਾ। ਹੁਣ ਤੁਹਾਨੂੰ ਇਹ ਇਹ ਸਾਰੇ ਗੁਰਮੁਖੀ ਦੇ ਲਫ਼ਜ਼ ਹੈ ਪੁੱਤ, ਹਨਾ, ਜਿਹੜੇ ਸਾਡੇ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਆ। ਆਏ ਆਹ ਦੇਖੋ, ਹੈਨਾ। ਆਹ ਹਰਿਮੰਦਰ ਸਾਹਿਬ ਗਏ ਤੁਹਾਡੇ ਚੋਂ ਸਾਰੇ?
ਹਾਂਜੀ।
ਅੱਛਾ,
ਸਪੈਸ਼ਲੀ ਜਦੋਂ ਇਸ਼ਨਾਨ ਕਰਦੇ ਆ।
ਹਾਂ, ਇਸ਼ਨਾਨ ਕਰਦੇ ਸਾਰੇ ਸਾਰੇ ਗਏ ਸੀ ਹਰਿਮੰਦਰ ਸਾਹਿਬ। ਹਾਂ, ਆਹ ਦੇਖੋ, ਕੱਕਾ ਹਾਹਾ ਹਾਹਾ ਹਰਿਮੰਦਰ ਸਾਹਿਬ, ਕੱਕਾ ਕੜਾ। ਹੁਣ ਤੁਹਾਨੂੰ ਇਹ ਇਹ ਸਾਰੇ ਗੁਰਮੁਖੀ ਦੇ ਲਫ਼ਜ਼ ਹੈ ਪੁੱਤ, ਹਨਾ, ਜਿਹੜੇ ਸਾਡੇ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਆ ਹਨ, ਹਨਾ। ਮੋਹਰ ਦਾ ਮਤਲਬ ਜੇ ਕੋਈ ਪੇਪਰ ਹੈਗਾ ਵਾ, ਭਾਵੇਂ ਰਜਿਸਟਰੀ ਹੈ, ਕੋਈ ਵੀ ਪੇਪਰ ਹੈ, ਉੱਤੇ ਜੇ ਮੋਹਰ ਨਾ ਲੱਗੀ ਹੋਵੇ ਆਫੀਸਰ ਦੀ, ਉਹ ਪੇਪਰ ਵੈਲਿਡ ਹੁੰਦਾ ਕਿ ਨਹੀਂ ਹੁੰਦਾ? ਨਹੀਂ ਵੈਲਿਡ ਹੁੰਦਾ। ਆਪਾਂ ਖਾਲੀ ਲਿਖ ਲੈਂਦੇ ਆ, ਪੇਪਰ ਲਿਖ ਕੇ ਲੈ ਜਾਂਦੇ ਆ, ਪਰ ਉਹ ਪੇਪਰ ਤੇ ਆਫੀਸਰ ਦੀ ਮੋਹਰ ਨਹੀਂ ਲਵਾਉਂਦੇ ਆਪਾਂ, ਫਿਰ ਉਹ ਪੇਪਰ ਵੈਲਿਡ ਹੈਗਾ ਕਿ ਨਹੀਂ ਹੈਗਾ? ਨਹੀਂ ਹੈਗਾ, ਹਨਾ। ਇਸ ਕਰਕੇ ਕੇਸ ਜਿਹੜੇ ਨੇ ਉਹ ਗੁਰੂ ਕੀ ਮੋਹਰ ਆ ਪੁੱਤ, ਹਨਾ। ਕੇਸ ਗੁਰੂ ਕੀ ਮੋਹਰ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸਾਨੂੰ ਉਪਦੇਸ਼ ਦਿੱਤਾ ਨਾ ਸਾਰਿਆਂ ਨੂੰ ਕਿ ਆਪਾਂ ਕੇਸ ਰੱਖਣੇ ਆ, ਦਾੜ੍ਹੀ ਰੱਖਣੀ ਆ, ਕਿਉਂਕਿ ਦਾੜ੍ਹੀ ਕੇਸ ਵਾਲਾ ਬੰਦਾ ਸੋਹਣਾ ਲੱਗਦਾ। ਜੇ ਤੁਸੀਂ ਪੱਗ ਬੰਨ੍ਹ ਕੇ ਜਾਂਦੇ ਬਾਹਰ, ਤੁਹਾਨੂੰ ਸਾਰੇ ਸਰਦਾਰ ਜੀ ਕਹਿੰਦੇ ਨਾ, ਤੁਹਾਨੂੰ ਕੋਈ ਡਿਸਰਿਸਪੈਕਟ ਨਹੀਂ ਕਰਦਾ, ਹਨਾ।
ਜੇ ਤੁਸੀਂ ਮੋਨੇ ਹੈਗੇ, ਉਹਨੂੰ ਪਤਾ ਹੀ ਨਹੀਂ ਹੈਗਾ ਇਹ ਬੰਦਾ ਕਿਸ ਰਿਲੀਜਨ ਦੇ ਨਾਲ ਰਿਲੇਟਡ ਹੈ, ਇਹ ਸਰਦਾਰ ਹੈ ਕਿ ਇਹ ਹਿੰਦੂ ਹੈ ਕਿ ਇਹ ਮੁਸਲਮਾਨ ਹੈ ਕਿ ਇਹ ਪਾਰਸੀ ਹੈ, ਨਹੀਂ ਪਤਾ ਲੱਗਣਾ। ਪਰ ਆਇਡੈਂਟੀਟੀ ਜਦੋਂ ਜਦੋਂ ਤੁਹਾਡੇ ਸਿਰ ਤੇ ਪੱਗ ਆ, ਜੂੜਾ ਵਾ, ਉਹਨਾਂ ਨੂੰ ਨੈਚੁਰਲੀ ਪਤਾ ਲੱਗ ਜਾਣਾ ਵੀ ਇਹ ਸਿੱਖ ਆ। ਹਾਂ, ਠੀਕ ਹੈ ਨਾ? ਅੰਮ੍ਰਿਤ ਛਕਣਾ ਆਪਾਂ ਨੇ ਸਾਰਿਆਂ ਨੇ। ਤੁਸੀਂ ਕੇਸ ਰੱਖਣੇ ਪੁੱਤ, ਹਾਂ ਰੱਖੋਗੇ? ਰੱਖੋਗੇ ਕੇਸ? ਹਾਂ, ਚਲੋ ਬਹਿ ਜਾਓ ਜਾ ਕੇ, ਸ਼ਾਬਾਸ਼।
ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਜਪਨੀਤ ਕੌਰ ਹੈ।
ਕੱਲ੍ਹ ਤੇ ਅੱਜ ਜਿਹੜਾ ਦੋ ਦਿਨ ਕੈਂਪ ਲੱਗਾ ਵਾ, ਉਹਦੇ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ?
ਮੈਨੂੰ ਆਹ ਸਿੱਖਣ ਨੂੰ ਮਿਲਿਆ, ਮੈਨੂੰ ਗੁਰੂ ਅੰਗਦ ਦੇਵ ਜੀ ਬਾਰੇ ਦੀ ਜੀਵਨੀ ਦਾ ਨੂੰ ਸਿੱਖਣ ਨੂੰ ਮਿਲਿਆ ਅਤੇ ਅਸੀਂ ਇੱਕ ਸ਼ ਸ਼ਬਦ ਕੀਤਾ ਸੀ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ। ਆਹ ਵਾਲਾ ਅਸੀਂ ਸ਼ਬਦ ਕੀਤਾ ਸੀ ਅਤੇ ਮੈਂ ਮੈਨੂੰ ਇੱਕ ਚਾਂਸ ਮਿਲਿਆ ਸੀ ਹਾਰਮੋਨੀਅਮ 'ਤੇ ਵਜਾਉਣ ਦਾ।
ਹੋਰ ਕੀ ਚੰਗਾ ਲੱਗਾ ਗੁਰਮੁਖੀ ਨਾਲ?
ਹੋਰ ਮੈਨੂੰ ਗੁਰਮੁਖੀ ਦੇ ਵਿੱਚ ਜਿਹੜੇ ਪ- ਪੁਰਾਣੇ ਜ਼ਮਾਨੇ 'ਚ ਜਿਹੜੇ ਗੁਰਮੁਖੀ ਦੇ ਵਿੱਚ ਜਿਹੜੇ ਜਿਹੜੀ ਪਾਠੀਆਂ ਪਾਥੀਆਂ ਹੁੰਦੀਆਂ ਸੀਗੀਆਂ, ਉਹ 'ਤੇ ਜਿਹੜੇ ਔਰ ਜਿੱਦਾਂ ਹਿਰਦਾ, ਉਹ ਉਹਦੇ ਬਾਰੇ ਦੱਸਿਆ ਗਿਆ ਸੀਗਾ ਮੈਨੂੰ ਅਤੇ ਮੈਨੂੰ ਉਹ ਬਹੁਤ ਚੰਗਾ ਲੱਗਾ, ਕਿਉਂਕਿ ਮੈਨੂੰ ਹੁਣ ਜਿੱਦਾਂ ਗੁਰੂ ਅੰਗਦ ਦੇਵ ਜੀ ਸਿਖਾਉਂਦੇ ਸੀ, ਉੱਦਾਂ ਮੈਨੂੰ ਫੀਲ ਹੋਇਆ ਕਿ ਮੈਨੂੰ ਕੋਈ ਸ- ਗੁਰੂ ਅੰਗਦ ਦੇਵ ਜੀ ਹੀ ਸਿਖਾ ਰਹੇ ਨੇ।
ਕੀ ਲੱਗਦਾ ਵਾ ਕਿ ਸਾਨੂੰ ਸਾਰਿਆਂ ਬੱਚਿਆਂ ਨੂੰ ਜਾਂ ਜੋ ਵੀ ਹੈਗਾ ਵਾ, ਸਾਰਿਆਂ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ ਵਾ?
ਹਾਂਜੀ।
ਕੀ ਕਹਿਣਾ ਵਾ?
ਕਿਉਂਕਿ ਬੱਚਿਆਂ ਜੇ ਜੁੜਨਗੇ ਤਾਂ ਫਿਊਚਰ 'ਚ ਉਹੀ ਕੰਮ ਆਉਣਗੇ, ਕਿਉਂਕਿ ਸਾਡੀ ਸਿੱਖੀ ਬਹੁਤ ਪਿਆਰੀ ਹੈ ਮੈਨੂੰ ਅਤੇ ਹੁਣ ਮੈਂ ਸਿੱਖੀ ਨੂੰ ਛੱਡਣਾ ਨਹੀਂ ਚਾਹੁੰਦੀ ਅਤੇ ਮੈਂ ਕਿਸੇ ਹੋਰ ਬਾਣੀ ਬਾਣੀ ਨਾਲ ਜੋੜਨਾ ਚਾਹੁੰਦੀ ਹਾਂ ਹੋਰ ਬੱਚਿਆਂ ਨੂੰ ਵੀ। ਮੈਨੂੰ ਬਾਣੀ ਬਾਣੀ ਨਾਲ ਜੋੜਨ ਦਾ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਇਸ ਆਸ ਕੈਂਪ 'ਚ, ਗੁਰਮਤਿ ਕੈਂਪ 'ਚ ਮੈਨੂੰ ਬਹੁਤ ਸਿੱਖਣ ਨੂੰ ਮਿਲਿਆ ਅਤੇ ਮੈਨੂੰ ਬਾਣੀ ਬਾਣੇ ਨਾਲ ਜੋੜਿਆ ਇਹਨਾਂ ਨੇ।
ਆਹ ਦੇਖੋ ਮਸ਼ਕ। ਭਾਈ ਕਨ੍ਹਈਆ ਜੀ ਆਪਣੇ ਜਿਹੜੇ ਸਿੰਘ ਫੱਟੜ ਹੋ ਜਾਂਦੇ ਆ, ਜ਼ਖਮੀ ਹੋ ਜਾਂਦੇ ਆ ਜੰਗ ਦੇ ਵਿੱਚ, ਤੁਸੀਂ ਉਹਨਾਂ ਨੂੰ ਮੱਲਮ ਕਰਨੀ ਹੈ, ਪੱਟੀ ਕਰਨੀ ਹੈ ਤੇ ਨਾਲ ਉਹਨਾਂ ਨੂੰ ਪਾਣੀ ਪਿਲਾਉਣ ਦੀ ਸੇਵਾ ਕਰਨੀ ਹੈ। ਪਰ ਭਾਈ ਕਨ੍ਹਈਆ ਜੀ ਨੂੰ ਸਾਰਿਆਂ ਵਿੱਚ, ਭਾਵੇਂ ਉਹ ਦੁਸ਼ਮਣ ਸੀਗਾ ਭਾਵੇਂ ਉਹ ਆਪਣੇ ਸਿੰਘ ਸੀ, ਉਹਨਾਂ ਨੂੰ ਕੀ ਦਿਖਦਾ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਦਿਖਦਾ ਸੀ, ਹਨਾ। ਉਹ ਸਾਰਿਆਂ ਨੂੰ ਮੱਲਮ ਪੱਟੀ ਵੀ ਕਰੀ ਜਾਂਦੇ ਸੀ, ਸਾਰਿਆਂ ਨੂੰ ਪਾਣੀ ਵੀ ਪਿਲਾਈ ਜਾਂਦੇ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਜਾ ਕੇ ਦੂਜੇ ਸਿੰਘਾਂ ਨੇ ਸ਼ਿਕਾਇਤ ਕਰਤੀ, ਕਹਿੰਦੇ ਅਸੀਂ ਮਸਾਂ ਜ਼ੋਰ ਦੇ ਨਾਲ ਦੁਸ਼ਮਣ ਨੂੰ ਮਾਰ ਕੇ ਸਿੱਟਦੇ ਹਾਂ, ਜ਼ਖਮੀ ਕਰਦੇ ਹਾਂ, ਕਹਿੰਦੇ ਇਹ ਫੇਰ ਉਹਨਾਂ ਨੂੰ ਮੱਲਮ ਪੱਟੀ ਕਰਕੇ ਪਾਣੀ ਪਿਲਾ ਕੇ ਉਹਨਾਂ ਨੂੰ ਫੇਰ ਸਾਡੇ ਨਾਲ ਲੜਨ ਜੋਗਾ ਕਰ ਦਿੰਦੇ, ਹਨਾ। ਫਿਰ ਮਹਾਰਾਜ ਨੇ ਸੱਦਿਆ, ਭਾਈ ਕਨ੍ਹਈਆ ਜੀ ਨੂੰ ਸੱਦਿਆ। ਜਿਹੜਾ ਰੈੱਡ ਕਰਾਸ ਦਾ ਚਿੰਨ੍ਹ ਹੈ ਪੁੱਤ, ਉਹ ਭਾਈ ਕਨ੍ਹਈਆ ਜੀ ਨੂੰ ਸਮਰਪਿਤ ਹੈ, ਠੀਕ ਹੈ।
ਭਾਈ ਕਨ੍ਹਈਆ ਜੀ ਨੂੰ ਸੱਦਿਆ ਦਸਮ ਪਿਤਾ ਨੇ। ਦਸਮ ਪਾਤਸ਼ਾਹ ਕਹਿੰਦੇ ਵੀ ਹਾਂਜੀ, ਤੁਹਾਡੀ ਸ਼ਿਕਾਇਤ ਆਈ ਆ। ਤੇ ਭਾਈ ਕਨ੍ਹਈਆ ਜੀ ਕਹਿੰਦੇ ਕਹਿੰਦੇ ਪਾਤਸ਼ਾਹ ਜੀ, ਗੁਰੂ ਜੀ, ਮੈਨੂੰ ਤੁਹਾਤੋਂ ਤੁਹਾਤੋਂ ਬਿਨਾਂ ਕੋਈ ਹੋਰ ਦਿਖਦਾ ਹੀ ਨਹੀਂ, ਮੈਨੂੰ ਤਾਂ ਬਸ ਤੁਸੀਂ ਦਿਖਦੇ ਆ ਹਰ ਰੂਪ ਦੇ ਵਿੱਚ, ਮੈਨੂੰ ਤਾਂ ਕੋਈ ਦੁਸ਼ਮਣ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆ। ਫਿਰ ਮਹਾਰਾਜ ਨੇ ਥਾਪੜਾ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣੀ ਸੇਵਾ ਜਿਹੜੀ ਇਦਾਂ ਹੀ ਜਾਰੀ ਰੱਖੋ। ਇਹ ਮਸ਼ਕ ਹੈ ਪੁੱਤ, ਪੁਰਾਣੇ ਸਮਿਆਂ ਦੇ ਵਿੱਚ ਇਸ ਮਸ਼ਕ ਦੇ ਵਿੱਚ ਪਾਣੀ, ਜਦੋਂ ਆਪਾਂ ਕਿਤੇ ਸਫ਼ਰ ਤੇ ਜਾਂਦੇ ਸੀ ਨਾ, ਜਿਹੜਾ ਸੂਰਮਾ ਹੋਵੇ, ਜਿਹੜਾ ਸੂਰਮਾ ਹੋਵੇ, ਠੀਕ ਹੈ, ਠੀਕ ਹੈ, ਯੋਧਾ। ਅੱਗੇ ਆ ਗਿਆ ਰਾਰਾ, ਰੁੱਖ, ਇੰਗਲਿਸ਼ ਕੀ?
ਮੋਹਿਓ ਹਾਰ ਪੰਖ ਲਗਾਏ ਮੈਂ ਲੀਜੈ, ਹਾਰ ਪੰਖ ਲਗਾਏ ਮੈਂ ਲੀਜੈ, ਹਾਰ ਪੰਖ ਲਗਾਏ ਮੈਂ ਲੀਜੈ, ਮਨ ਮੇਰੇ ਹਰ ਕੇ।
ਕੀ ਨਾਮ ਆਪਣਾ ਦੋਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਖਲੀਨ ਕੌਰ ਹੈ।
ਤੇ ਮੇਰਾ ਨਾਮ ਗੁਰਲੀਨ ਕੌਰ ਹੈ।
ਦੋ ਦਿਨ ਕੈਂਪ ਲੱਗਾ ਵਾ ਤੇ ਦੋ ਦਿਨ ਕੈਂਪ 'ਚ ਤੁਸੀਂ ਕੀ ਸਿੱਖਿਆ ਵਾ ਤੇ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਸਾਡਾ ਕੱਲ੍ਹ ਕੈਂਪ ਦਾ ਪਹਿਲਾ ਦਿਨ ਸੀ ਤੇ ਅਸੀਂ ਕੈਂਪ ਦੇ ਪਹਿਲੇ ਦਿਨ 'ਚ ਗੁਰੂ ਅੰਗਦ ਦੇਵ ਜੀ ਦੀ ਹਿਸਟਰੀ ਬਾਰੇ ਸੁਣਿਆ ਕਿ ਸਾਨੂੰ ਉਹਨਾਂ ਤੋਂ ਕੀ ਸਿੱਖਿਆ ਮਿਲਦੀ ਹੈ।
ਤੇ ਊੜਾ ਐੜਾ ਸਿੱਖਿਆ, ਕਿਉਂਕਿ ਊੜਾ ਐੜਾ ਆਪਾਂ ਨੂੰ ਪੰਜਾਬੀ ਦੇ ਨਾਲ ਅ, ਰਲਾਉਂਦਾ ਹੈ।
ਤੇ ਅਸੀਂ ਕੀਰਤਨ ਸਿੱਖਿਆ ਕਿ ਬਾਣੀ ਦੀ ਆਪਣੀ ਜ਼ਿੰਦਗੀ 'ਚ ਕੀ ਮਹੱਤਤਾ ਹੈ। ਤੇ ਅੱਜ ਕੈਂਪ ਦਾ ਦੂਜੇ ਦਿਨ, ਅਸੀਂ ਦੂਜੇ ਦਿਨ ਦੇ ਵਿੱਚ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਕਿਉਂ ਮਿਲੀ ਤੇ ਉਹਨਾਂ ਨੇ ਉਸ ਤੋਂ ਬਾਅਦ 'ਚੋਂ ਕੀ ਕੀ ਕੀਤਾ ਸੀ, ਕਿੱਦਾਂ ਉਹਨਾਂ ਨੇ ਪੰ- ਗੁਰਮੁਖੀ ਨੂੰ ਲੈ ਕੇ ਆਏ ਕਿ ਗੁਰੂ ਨਿਆਣਿਆਂ ਨੂੰ ਸਿਖਾਉਣ ਦੇ ਲਈ, ਜਿਹੜੇ ਜਨ ਯੰਗ ਜਨਰੇਸ਼ਨ ਕਿ ਅੱਗੇ ਜਾ ਕੇ ਆਪਣੇ ਨਿਆਣੇ ਸਿੱਖਣ, ਕਿ ਇਹ ਤੋਂ ਸ਼ੁਰੂਆਤ ਹੋਵੇ।
ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਨੂੰ ਸਿੱਖੀ ਨਾਲ ਤੇ ਪੰਜਾਬੀ ਨਾਲ ਜੁੜੇ ਰਹਿਣਾ ਚਾਹੀਦਾ ਜਾਂ ਆਪਣੇ ਇੱਥੋਂ ਦੇ ਕਲਚਰ ਜਿਹੜਾ ਵਾ ਉੱਥੋਂ ਦਾ ਅਪਣਾਉਣਾ ਚਾਹੀਦਾ?
ਹਾਂਜੀ।
ਕੀ ਕਰਨਾ ਚਾਹੀਦਾ?
ਨਹੀਂ, ਬੱਚਿਆਂ ਨੂੰ ਆਪਣੀ ਸਿੱਖੀ ਨਾਲ ਜੁੜੇ ਰਹਿਣਾ ਚਾਹੀਦਾ ਵਾ।
ਉਹਨਾਂ ਨੂੰ ਇੰਗਲਿਸ਼ ਜ਼ਰੂਰ ਸਿੱਖਣੀ ਚਾਹੀਦੀ ਆ, ਪਰ ਆਪਣਾ ਕਲਚਰ ਨਹੀਂ ਛੱਡਣਾ ਚਾਹੀਦਾ।
ਕਿਉਂਕਿ ਆਪਣਾ ਕਲਚਰ ਮਤਲਬ ਕਿ ਬਹੁਤ ਇੰਪੋਰਟੈਂਟ ਆ ਕਿ ਜੋ ਆਪਣੇ ਗੁਰੂਆਂ ਨੇ ਆਪਣੀ ਸਾਰੇ ਕਿੰਨੀ ਕੁਰਬਾਨੀ ਦਿੱਤੀ ਆ ਆਪਣੀ ਸਿੱਖੀਜ਼ਮ ਦੇ ਲਈ, ਪੰਜਾਬੀ ਦੇ ਲਈ, ਤਾਂ ਕਰਕੇ ਬੱਚਿਆਂ ਨੂੰ ਜ਼ਰੂਰ ਸਿੱਖਣੀ ਚਾਹੀਦੀ ਆ ਪੰਜਾਬੀ ਅਤੇ ਸਿੱਖੀ ਨਾਲ ਜੁੜਨਾ ਚਾਹੀਦਾ ਵਾ। ਅਤੇ ਕੈਂਪ ਹਰੇਕ ਮਹੀਨੇ ਹੋਣਾ ਚਾਹੀਦਾ ਕਿ ਜਿਹੜੇ ਨਿੱਕੇ ਬੱਚੇ ਉਹਨਾਂ ਨੂੰ ਪਤਾ ਲੱਗੇ ਆਪਣੀ ਹਿਸਟਰੀ ਬਾਰੇ ਅਤੇ ਕੀ ਇੱਥੋਂ ਕਿ ਅਸੀਂ ਕਿੱਥੋਂ ਆਏ ਹਾਂ।
ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ।
ਮਨ ਮੇਰੇ, ਮਨ ਮੇਰੇ ਹਰ ਕੇ ਚਰਨ ਰਵੀਜੈ, ਹਰ ਕੇ।